ਇੱਕ ਵਾਰ ਨਾਰਦ ਮੁਨੀ ਨੇ ਭਗਵਾਨ ਵਿਸ਼ਨੂੰ ਨੂੰ ਪੁੱਛਿਆ ਕਿ ਐ ਭਗਵਾਨ, ਐ ਨਾਰਾਇਣ, ਜੇਕਰ ਤੁਹਾਨੂੰ ਮਿਲਣਾ ਹੋਏ, ਜਿੱਥੇ ਤੁਸੀਂ ਬਹੁਤਾ ਵਕਤ ਰਹਿੰਦੇ ਹੋ, ਜੋ ਤੁਹਾਡਾ ਆਪਣਾ ਨਿੱਜੀ ਘਰ, ਨਿੱਜੀ ਟਿਕਾਣਾ ਹੈ, ਉਹਦਾ ਪਤਾ, ਉਹਦਾ ਕੋਈ ਐਡਰੈਸ ਮੈਨੂੰ ਜ਼ਰੂਰ ਦੱਸ ਦਿਓ, ਤਾਂ ਕਿ ਮਿਲਣਾ ਚਾਹਾਂ ਉੱਥੇ ਪਹੁੰਚ ਕੇ ਤੁਹਾਨੂੰ ਮਿਲ ਸਕਾਂ। ਇਹ ਸਵਾਲ ਕੀਤਾ ਨਾਰਦ ਮੁਨੀ ਨੇ ਤੇ ਵਿਸ਼ਨੂੰ ਭਗਵਾਨ ਨੇ ਅੱਗੋਂ ਜੋ ਜਵਾਬ ਦਿੱਤਾ, ਭਾਈ ਗੁਰਦਾਸ ਜੀ ਨੇ ਭਗਵਾਨ ਵਿਸ਼ਨੂੰ ਦੇ ਜਵਾਬ ਨੂੰ ਆਪਣੀ ਬਾਣੀ ਦੇ ਅੰਦਰ ਅੰਕਿਤ ਕੀਤਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਭਗਵਾਨ ਕਹਿਣ ਲੱਗਿਆ, ਨਿਜ ਘਰ ਮੇਰੋ ਸਾਧਸੰਗਤਿ ਹੈ ਨਾਰਦ ਮੁਨ, ਦਰਸ਼ਨ ਸਾਧ ਸੰਗ ਮੇਰੋ ਨਿਜ ਰੂਪ ਹੈ। ਨਾਰਦ ਮੁਨੀ, ਮੇਰਾ ਨਿੱਜੀ ਘਰ ਹੈ ਸਾਧਸੰਗਤਿ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਵਿੱਚ ਪ੍ਰਭੂ ਵਸਦਾ ਹੈ, ਸਦਾ ਹੀ ਵਸਦਾ ਹੈ। ਨਿਜ ਘਰ ਮੇਰੋ, ਮੇਰਾ ਨਿੱਜੀ ਘਰ ਹੈ ਨਾਰਦ ਮੁਨੀ, ਸਾਧਸੰਗਤਿ, ਦਰਸ਼ਨ ਸਾਧ ਸੰਗ ਮੇਰੋ ਨਿਜ ਰੂਪ ਹੈ। ਤੇ ਜੇ ਮੇਰੇ ਦਰਸ਼ਨ ਕਰਨੇ ਹੋਣ, ਸਾਧਸੰਗਤਿ ਦੇ ਦਰਸ਼ਨ ਹੀ ਮੇਰੇ ਦਰਸ਼ਨ ਨੇ। ਪਿਆਰ ਸਹਿਤ ਕਹੋ ਸਤਨਾਮ ਸ੍ਰੀ ਵਾਹਿਗੁਰੂ। ਦਰਸ਼ਨ ਸਾਧ ਸੰਗ ਮੇਰੋ ਨਿਜ ਰੂਪ ਹੈ, ਸਾਧ ਸੰਗ ਮੇਰੋ ਮਾਤਾ ਪਿਤਾ ਔ ਕੁਟੰਬ ਸਖਾ। ਮੇਰਾ ਪਿਤਾ, ਮੇਰੀ ਮਾਤਾ, ਮੇਰਾ ਪਰਿਵਾਰ, ਮੇਰੇ ਸਖੇ ਸੰਬੰਧੀ ਸਭ ਕੁਝ ਹੀ ਸਾਧਸੰਗਤਿ ਵਿੱਚ ਹੀ ਵਸਦੇ ਨੇ। ਜੋ ਸਤਸੰਗੀ ਨੇ ਉਹੋ ਹੀ ਮੇਰਾ ਸਭ ਕੁਝ ਨੇ। ਸਾਧ ਸੰਗ ਮੇਰੋ ਮਾਤਾ ਪਿਤਾ ਔ ਕੁਟੰਬ ਸਖਾ, ਸਾਧ ਸੰਗ ਮੇਰੋ ਸੁਤ ਸ੍ਰੇਸ਼ਟ ਅਨੂਪ ਹੈ। ਸੁਤ ਮੈਨੇ ਪੁੱਤਰ, ਤੇ ਮੇਰਾ ਸ੍ਰੇਸ਼ਟ ਤੇ ਉੱਤਮ ਪੁੱਤਰ ਵੀ ਅਸਲ ਵਿੱਚ ਸਾਧਸੰਗਤਿ ਹੀ ਹੈ। ਚੱਲ ਸਖੀਏ ਸੋ ਰਾਵਣ ਜਾਹਾਂ, ਕਿੱਥੇ ਸਾਧ ਜਨਾਂ ਕੀ ਚਰਨੀ ਪਾਹਾਂ, ਰੇ ਮਨ ਰਾਮ ਸਿਉ ਕਰ ਪ੍ਰੀਤ। ਓਏ ਮਨ ਪ੍ਰੀਤ ਕਰ, ਪਿਆਰ ਕਰ ਵਾਹਿਗੁਰੂ ਦੇ ਨਾਲ, ਰਾਮ ਦੇ ਨਾਲ, ਪਰਮਾਤਮਾ ਦੇ ਨਾਲ। ਜੀ ਕੋਈ ਪਿਆਰ ਕਰਨ ਦਾ ਸਾਧਨ ਦੱਸੋ, ਉਪਰਾਲਾ ਦੱਸੋ, ਪ੍ਰੀਤ ਕਰਾਂ ਕਿਵੇਂ ਕਰਾਂ? ਰੇ ਮਨ ਰਾਮ ਸਿਉ ਕਰ ਪ੍ਰੀਤ। ਕਹਿੰਦੇ ਸਰਵਨ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਕੰਨਾਂ ਨਾਲ ਉਸ ਵਾਹਿਗੁਰੂ ਦੇ ਗੁਣਾਂ ਨੂੰ ਸੁਣਨਾ ਕਰ, ਰਸਨਾ ਦੇ ਨਾਲ ਉਹਦੇ ਨਾਮ ਨੂੰ ਉਚਾਰਨ ਕਰਦਿਆਂ ਹੋਇਆਂ ਜਪ ਸਤਨਾਮ ਸ੍ਰੀ ਵਾਹਿਗੁਰੂ ਜੀ। ਸਰਵਨ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ।
ਕਹਿੰਦੇ ਜੀ, ਇਹ ਜਿਹੜਾ ਉਪਰਾਲਾ ਹੈ, ਇਹ ਉਦਮ ਹੈ, ਇਹ ਜੋ ਦਾਤ ਹੈ, ਕਿੱਥੋਂ ਪ੍ਰਾਪਤ ਹੋ ਸਕਦੀ ਹੈ? ਕਹਿੰਦੇ ਕਰ ਸਾਧਸੰਗਤਿ, ਸਾਧਸੰਗਤਿ ਕਰ। ਜੇ ਕੰਨਾਂ ਨਾਲ ਉਹਦੇ ਗੁਣ ਸੁਣਨੇ ਨੇ, ਰਸਨਾ ਨਾਲ ਉਹਦਾ ਨਾਮ ਜਪਣਾ, ਤੇ ਸਾਧਸੰਗਤਿ ਵਿੱਚ ਚਲਾ ਜਾ। ਗੁਰੂ ਸਾਹਿਬ ਜੀ ਦੀ ਬਾਣੀ ਸਾਨੂੰ ਸੇਧ ਦਿੰਦੀ ਹੈ। ਅਸੀਂ ਕੇਵਲ ਬਾਣੀ ਸੁਣਦੇ ਤੇ ਪੜ੍ਹਦੇ ਹਾਂ, ਵਿਚਾਰ ਕੋਈ ਵਿਰਲੇ ਵਿਰਲੇ ਪ੍ਰੇਮੀ ਕਰਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਨੇ ਵਿਚਾਰ ਕਰਨੀ ਜ਼ਰੂਰੀ ਹੈ। ਗੁਰੂ ਸਾਹਿਬ ਜੀ ਕਹਿੰਦੇ ਸਤਿਗੁਰ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ। ਕਹਿੰਦੇ ਸਾਰਾ ਸੰਸਾਰ ਸਤਿਗੁਰੂ ਨੂੰ ਦੇਖਦਾ ਆਪਣੀਆਂ ਇਹਨਾਂ ਅਸਥੂਲ ਅੱਖਾਂ ਦੇ ਨਾਲ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਅਸੀਂ ਗੁਰਦੁਆਰੇ ਆ ਕੇ ਆਸਾਨੀ ਨਾਲ ਕਰ ਸਕਦੇ ਹਾਂ। ਗੁਰਦੁਆਰੇ ਆ ਕੇ ਮੱਥਾ ਟੇਕਿਆ ਤੇ ਜਾ ਕੇ ਕਹਿ ਦਿੱਤਾ ਜੀ ਮੈਂ ਸਤਿਗੁਰੂ ਜੀ ਦੇ ਦਰਸ਼ਨ ਕਰ ਆਇਆ। ਪਰ ਕੀ ਅਸਲ ਵਿੱਚ ਇਉਂ ਦਰਸ਼ਨ ਹੋ ਜਾਂਦੇ ਨੇ? ਸਤਿਗੁਰੂ ਜੀ ਕਹਿੰਦੇ ਨਹੀਂ। ਸਤਿਗੁਰੂ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ। ਕਹਿੰਦੇ ਡਿੱਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਕਹਿੰਦੇ ਕੇਵਲ ਇਹਨਾਂ ਅੱਖਾਂ ਨਾਲ ਦੇਖਣ ਦੇ ਨਾਲ ਮੁਕਤੀ ਪ੍ਰਾਪਤ ਤੈਨੂੰ ਨਹੀਂ ਹੋਏਗੀ ਜਦੋਂ ਤੱਕ ਤੂੰ ਗੁਰੂ ਦੇ ਸ਼ਬਦ ਦੀ ਵਿਚਾਰ ਕਰੇ ਜਾਂ ਸੁਣੇਗਾ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਕਰ ਸਾਧਸੰਗਤਿ ਸਿਮਰ ਮਾਧੋ। ਤੇ ਜੀ ਮੈਂ ਸਾਧਸੰਗਤਿ ਵਿੱਚ ਜਾ ਕੇ ਸਿਮਰਿਆ ਤੇ ਪ੍ਰਾਪਤ ਕੀ ਹੋਏਗਾ? ਕਹਿੰਦੇ ਹੋਹੇ ਪਤਿਤ ਪੁਨੀਤ। ਕਹਿੰਦੇ ਤੇਰੇ ਪਾਪ ਖਤਮ ਹੋ ਜਾਣਗੇ। ਜੇਕਰ ਤੂੰ ਪਤਿਤ ਵੀ ਹੈ ਨਾ, ਤੇ ਸਾਧਸੰਗਤਿ ਤੈਨੂੰ ਪਤਿਤ ਨੂੰ ਪੁਨੀਤ ਕਰ ਦੇਵੇਗੀ। ਪੁਨੀਤ ਲਫ਼ਜ਼ ਕਹਿੰਦੇ ਤਿੰਨ ਵਾਰ ਪਵਿੱਤਰ ਹੈ ਨਾ ਲਫ਼ਜ਼, ਉਹਦੀ ਡਿਗਰੀ ਤਿੰਨ ਕਰ ਦਿੱਤੀ ਜਾਏ, ਤਿੰਨ ਗੁਣਾ ਕਰ ਦਿੱਤਾ ਜਾਏ ਪਵਿੱਤਰ ਨੂੰ, ਤੇ ਪੁਨੀਤ ਬਣ ਜਾਂਦਾ। ਪਵਿੱਤਰ, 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 ਫਿਰ ਉਦੋਂ ਅੱਗੇ ਜਾ ਕੇ ਹੁੰਦਾ ਪੁਨੀਤ। ਉਹਦਾ ਦਰਜਾ ਤਿੰਨ ਗੁਣਾ ਜ਼ਿਆਦਾ ਵੱਡਾ ਹੈ। ਕਰ ਸਾਧਸੰਗਤਿ ਸਿਮਰ ਮਾਧੋ ਹੋਹੇ ਪਤਿਤ ਪੁਨੀਤ।